ਬਹੁਤ ਮੰਗ ਲੈ, ਕੀ ਮੰਗਣਾ ਚਾਹੁੰਦਾ, ਬਸ ਕੁਛ ਨਹੀਂ ਮੰਗਣਾ।
vadava ਪੜ੍ਹ ਦੋ।
ਟੁੱਟੀ ਗੰਢ ਤੋਂ, ਇਹ ਟੁੱਟੀ ਗੰਢ ਗੁਰਦੁਆਰਾ ਹੈ।
ਹਾਂ।
ਮੇਰੀ ਜਿਹੜੀ
ਉਹ ਆ ਜੀ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਟੁੱਟੀ ਗੰਢ ਜਾਂ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ। ਇਹ ਜਿਹੜਾ ਸਰੋਵਰ ਆਪਾਂ ਦੇਖਦੇ ਪਏ ਹਾਂ, ਕਿਸੇ ਵੇਲੇ ਇਹ ਜਲਾਲਾਬਾਦ ਹਲਕੇ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਤਿੰਨ ਭਰਾ ਹੁੰਦੇ ਸੀਗੇ, khadrana, ਧਿੰਗਾਣਾ ਅਤੇ ਰੁਪਾਣਾ। ਇਹ ਤਿੰਨੇ ਹੀ ਸ਼ਿਵ ਦੇ ਭਗਤ ਸੀਗੇ ਅਤੇ ਇਸ ਇਲਾਕੇ ਦੇ ਵਿੱਚ ਪਾਣੀ ਦੀ ਕਮੀ ਹੋਣ ਕਰਕੇ ਫਿਰ ਇਹ ਤਿੰਨਾਂ ਭਰਾਵਾਂ ਨੇ ਢਾਬਾਂ ਖੁਦਵਾਈਆਂ, ਮਤਲਬ ਕਿ ਛੱਪੜ ਖੁਦਵਾਏ, ਜਿੱਥੇ ਬਰਸਾਤ ਦਾ ਪਾਣੀ ਇਕੱਠਾ ਹੁੰਦਾ ਸੀ। ਅਤੇ ਜਦੋਂ ਬਰਸਾਤ ਦਾ ਪਾਣੀ ਇੱਥੇ ਇਕੱਠਾ ਹੋਣ ਲੱਗ ਗਿਆ, ਇੱਥੇ ਜਾਨਵਰ ਆਉਣ ਲੱਗ ਗਏ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਆ ਜਿਹੜੇ ਉਹ ਵੀ ਇੱਥੋਂ ਪਾਣੀ ਲੈ ਕੇ ਜਾਣ ਲੱਗ ਗਏ। ਪੁਰਾਣੇ ਜ਼ਮਾਨੇ ਦੇ ਵਿੱਚ ਪਹਿਲੀ ਗੱਲ ਤਾਂ ਸਤਾਰਾਂ ਸੌ ਪੰਜ ਤੋਂ ਵੀ ਪਹਿਲਾਂ ਦੀਆਂ ਗੱਲਾਂ ਕਿ ਇੱਥੇ ਖੂਹ ਪਤ ਪਟਵਾਉਣਾ ਜਿਹੜਾ ਬੜਾ ਔਖਾ ਸੀ। ਜੇ ਖੂਹ ਪੱਟਿਆ ਜਾਂਦਾ ਹੁੰਦਾ ਸੀ ਤਾਂ ਖੂਹ ਦੇ ਵਿੱਚ ਪਾਣੀ ਖਾਰਾ ਨਿਕਲਦਾ ਸੀ, ਜਿਸ ਨਾਲ ਦਸਤ, ਮਰੋੜ ਅਤੇ ਬਿਮਾਰ ਬੰਦਾ ਹੋ ਜਾਂਦਾ ਸੀ। ਇਸ ਕਰਕੇ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਇੱਧਰ ਦੇ ਲੋਕ ਸੀਗੇ ਉਹ ਢਾਬਾਂ ਦੇ ਉੱਤੇ ਨਿਰਭਰ ਸੀਗੇ। ਉਹ ਪਾਣੀ ਆ ਜਿਹੜਾ ਇੱਥੋਂ ਲੈ ਕੇ ਜਾਂਦੇ ਸੀ। ਕਈਆਂ ਜਾਣੇ ਤਾਂ ਦਸ ਦਸ ਮੀਲਾਂ ਤੋਂ ਆ ਕੇ ਪਾਣੀ ਲੈ ਕੇ ਜਾਂਦੇ ਹੁੰਦੇ ਸੀ ਇੱਥੇ, ਜਦੋਂ ਗਰਮੀ ਪੈਂਦੀ ਸੀ ਅਤੇ ਉਸ ਵਕਤ ਪਾਣੀ ਦੀ ਘਾਟ ਹੋਣ ਕਰਕੇ ਇਹ ਜਿਹੜੀ ਜਗ੍ਹਾ। ਅਤੇ ਜਦੋਂ ਮੁਗਲ ਫੌਜਾਂ ਇੱਥੇ ਆਈਆਂ, ਉਹ ਵੀ ਸਿੰਘਾਂ ਨਾਲ ਲੜੀਆਂ ਤਾਂ ਉਹ ਵੀ ਅੱਗੇ ਨਹੀਂ ਗਈਆਂ, ਕਿਉਂਕਿ ਕਹਿ ਦਿੱਤਾ ਗਿਆ ਸੀ ਕਿ ਅੱਗੇ ਪਾਣੀ ਹੈ ਨਹੀਂ। ਚਲੋ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਕਰੀਏ ਦਰਸ਼ਨ, ਫਿਰ ਅਗਲੀ ਕਹਾਣੀ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਹੀ ਸੁਣਾਉਂਦੇ ਹਾਂ।
ਅੱਜ ਕੀ ਬਣੇ ਬਾਬਿਆਂ ਦੀ ਕਾਰ ਸੇਵਾ, ਕਾਰ ਸੇਵਾ ਦੀ ਚੰਗੀ ਭਲੀ।
ਦਰਬਾਰ ਸਾਹਿਬ ਮੱਥਾ ਟੇਕਣ ਉਪਰੰਤ ਗੁਰੂ ਸਾਹਿਬ ਦੀ ਦੇਗ ਲਈ। ਫਿਰ ਇੱਥੇ ਹੋਰ ਵੀ ਸਿੱਖ ਸੰਗਤਾਂ ਸਾਡੇ ਨਾਲ ਜੁੜ ਗਈਆਂ, ਜਿਨ੍ਹਾਂ ਨੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਅਤੇ ਇਤਿਹਾਸਕਾਰ ਵੀ ਮਿਲ ਗਏ। ਉਹ ਇਸੇ ਵੀਡੀਓ 'ਚ ਅੱਗੇ ਦੇਖੋਗੇ ਤੁਸੀਂ। ਸਾਹਮਣੇ ਜਿਹੜਾ ਦਰਖਤ ਆ, ਇਸ ਦਰਖਤ ਥੱਲੇ ਘੋੜਾ ਬੰਨ੍ਹਿਆ ਸੀ ਗੁਰੂ ਸਾਹਿਬ ਨੇ ਅਤੇ ਇਸੇ ਦਰਖਤ ਦੇ ਸਾਈਡ 'ਤੇ ਨੂੰ ਜਿਹੜਾ vadava ਸੀ ਉਹ ਪਾੜਿਆ ਸੀ। ਅਤੇ ਇਸੇ ਗੁਰਦੁਆਰੇ 'ਤੇ ਜਿਉਂ ਹੀ ਅਸੀਂ ਸੜਕ ਕ੍ਰੋਸ ਕਰਦੇ ਹਾਂ, ਟੁੱਟੀ ਗੰਢ ਗੁਰਦੁਆਰਾ ਸਾਹਿਬ ਤੋਂ ਸੜਕ ਕ੍ਰੋਸ ਕਰਨ ਸਾਰ ਹੀ ਸਾਹਮਣੇ ਗੁਰਦੁਆਰਾ ਸਾਹਿਬ ਆ ਅੰਗੀਠਾ ਸਾਹਿਬ, ਜਿੱਥੇ ਚਾਲੀ ਸਿੰਘਾਂ ਦਾ ਸੰਸਕਾਰ ਗੁਰੂ ਜੀ ਨੇ ਆਪਣੇ ਹੱਥੀਂ ਕੀਤਾ। ਮਤਲਬ guru gobind singh ਜੀ ਨੇ ਆਪਣੇ ਹੱਥੀਂ ਸਾਰੇ ਸਿੰਘਾਂ ਨੂੰ ਇੱਥੇ ਅਗਨੀ ਭੇਂਟ ਕੀਤਾ ਅਤੇ ਉਸ ਵਕਤ mai bhago ਜੀ ਵੀ ਨਾਲ ਸੀ, ਜਿਨ੍ਹਾਂ ਆਪਣਾ ਸਾਰਾ ਜੀਵਨ ਲੋਕ ਭਲਾਈ ਅਤੇ ਸਿੱਖੀ ਨੂੰ ਸਮਰਪਿਤ ਕਰ ਦਿੱਤਾ। ਪਿੰਡ ਚਵਾਲ ਤੋਂ ਇੱਕ ਸਿੱਖ ਦਲੇਰ mai bhago ਨਾਮ ਦੇ ਔਰਤ ਸੀ, ਜੋ ਬੜੇ ਦਲੇਰ ਸੀਗੇ, ਜਾਂਬਾਜ਼ ਸੀ ਅਤੇ ਉਹਨਾਂ ਨੇ ਖਾਲਸੇ ਦੀ ਚੜ੍ਹਦੀ ਕਲਾ ਕਾਇਮ ਰੱਖਣ ਲਈ ਇਹ ਚਾਲੀ ਸਿੰਘਾਂ ਨੂੰ ਕੁਰਬਾਨੀਆਂ ਦੇਣ ਵਾਸਤੇ ਪ੍ਰੇਰਿਆ ਅਤੇ ਇਸ ਕਰਕੇ mai bhago ਜੀ ਦਾ ਵੀ ਬਹੁਤ ਵ- ਵੱਡਾ ਰੋਲ ਆ। ਅਤੇ ਮੁੜ ਕੇ ਵੀ ਉਹ ਲੋਕਾਂ ਦੀ ਸੇਵਾ ਦੇ ਵਿੱਚ, ਬਾਣੀ ਦੇ ਵਿੱਚ ਜੁਟ ਗਏ। ਗੁਰਦੁਆਰਾ ਅੰਗੀਠਾ ਸਾਹਿਬ ਦੇ ਮੂਹਰੇ ਇੱਕ ਡਿਸਪਲੇ ਲੱਗੀ ਹੋਈ ਆ, ਜਿਸ ਦੇ ਵਿੱਚ ਵਾਰ-ਵਾਰ ਪ੍ਰਿੰਟ ਹੋ ਕੇ ਜਾ ਰਹੇ ਆ ਚਾਲੀ ਜਿਹੜੇ ਮੁਕਤੇ ਆ, ਚਾਲੀ ਸਿੰਘਾਂ ਦੇ ਨਾਮ ਪ੍ਰਿੰਟ ਹੋਏ ਹੋਏ ਆ। ਇੱਥੇ ਇੱਕ ਲਿਸਟ ਵੀ ਲੱਗੀ ਹੋਈ ਆ, ਜਿਹੜੀ ਪੰਜਾਬੀ, ਅੰਗਰੇਜ਼ੀ ਅਤੇ ਹਿੰਦੀ 'ਚ ਲੱਗੀ ਹੋਈ ਆ, ਜਿਸ ਦੇ ਵਿੱਚ ਚਾਲੀ ਜਿਹੜੇ ਸਿੰਘ ਸ਼ਹੀਦ ਹੋਏ ਆ ਉਹਨਾਂ ਦਾ ਵੇਰਵਾ ਅਤੇ ਉਹਨਾਂ ਦੇ ਨਾਮ ਲਿਖੇ ਹੋਏ ਆ। ਇਹ ਉਹਨਾਂ ਨੂੰ ਜਿਹੜੀ ਸਮਰਪਿਤ ਆ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਾਉਂਦੀ ਹੋਈ ਇਹ ਜਿਹੜੀ ਜੋਤ ਆ ਇਹ ਚੱਲ ਰਹੀ ਆ। ਅਤੇ ਹੁਣ ਆਪਾਂ ਦਰਸ਼ਨ ਕਰਦੇ ਹਾਂ ਲੰਗਰ ਹਾਲ ਦੇ। ਗੁਰੂ ਦਾ ਲੰਗਰ।
ਇਸ ਵੀਡੀਓ ਨੂੰ ਅਖੀਰ ਤੱਕ ਦੇਖਿਓ ਅਤੇ ਧਿਆਨ ਨਾਲ ਸੁਣਿਓ ਕਿ ਇਹ ਜਿਹੜਾ ਇਤਿਹਾਸ ਆ ਤੁਹਾਨੂੰ ਮੈਂ ਸੌਖੇ ਢੰਗ ਨਾਲ ਸਮਝਾ ਸਕਾਂ। ਅੰਗੀਠਾ ਸਾਹਿਬ ਤੋਂ ਅਸੀਂ ਦੁਬਾਰਾ ਫਿਰ ਟੁੱਟੀ ਗੰਢ ਸਾਹਿਬ ਗੁਰਦੁਆਰਾ ਵੱਲ ਨੂੰ ਆ ਗਏ, ਕਿਉਂਕਿ ਸਾਡੀ ਕਾਰ ਵੀ ਇੱਧਰ ਦੀ ਪਾ ਇੱਧਰ ਹੀ ਪਾਰਕ ਆ, ਆਏ ਵੀ ਅਸੀਂ ਇੱਧਰ ਦੀ ਸੀ ਅਤੇ ਸਾਡੇ ਜੋੜੇ ਵੀ ਇੱਧਰ ਹੀ ਜਮ੍ਹਾਂ ਨੇ। ਅਤੇ ਗੁਰਦੁਆਰਾ ਟੁੱਟੀ ਗੰਢ ਸਾਹਿਬ ਜਿੱਥੇ Vadava ਪਾੜਿਆ ਸੀ, ਇੱਕ ਅਸਤੀਫਾ ਜਿਹੜਾ ਸੀ ਫੌ ਦਿੱਤਾ ਹੋਇਆ, ਕਿਉਂ ਦਿੱਤਾ ਸੀ ਉਹਦੀ ਕਹਾਣੀ ਤੁਹਾਨੂੰ ਅੱਗੇ ਸੁਣਾਉਂਦੇ ਹਾਂ। ਅਤੇ ਗੁਰੂ ਸਾਹਿਬ ਨੇ ਇੱਥੇ Vadava ਪਾੜਿਆ ਸੀ ਅਤੇ ਟੁੱਟੀ ਗੰਢ ਆ ਜਿਹੜੀ ਰਿਸ਼ਤੇ 'ਚ ਆਈ ਹੋਈ ਸੀ ਅਤੇ ਉਹਨੂੰ ਸੁਧਾਰਿਆ ਸੀ। ਜੀਉ ਤੇਰਾ ਅੰਤ ਨਾ ਜਾਣਾ। ਚਾਲੀ ਮੁਕਤੇ ਕੌਣ ਸਨ? ਸਤਾਰਾਂ ਸੌ ਚਾਰ ਦੇ ਵਿੱਚ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹੇ ਦੇ ਵਿੱਚ ਸਿੱਖਾਂ ਦਾ ਕਬਜ਼ਾ ਸੀ ਅਤੇ ਬਾਹਰੋਂ ਔਰੰਗਜ਼ੇਬ ਅਤੇ ਕਹਿ ਲਓ ਵੀ ਮੁਗਲਾਂ ਦੀ ਫੌਜ ਨੇ ਘੇਰਾ ਪਾ ਲਿਆ। ਅੰਦਰ ਰਾਸ਼ਨ ਜਿਹੜਾ ਸੀ ਕਿਲ੍ਹੇ ਦੇ ਅੰਦਰ ਘਟਦਾ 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 ਘਟ ਗਿਆ। ਇੱਕ ਹਾਥੀ ਵੀ ਮਰ ਗਿਆ ਅਤੇ ਸਿੰਘਾਂ ਨੂੰ ਇੱਕ ਡੰਗ ਤੱਕ ਰੋਟੀ ਦੇ ਨਾਲ ਗੁਜ਼ਾਰਾ ਕਰਨਾ ਪਿਆ। ਫਿਰ ਜਿਹੜੇ ਚਾਲੀ ਇਹ ਸਿੰਘ ਸੀ, ਇਹਨਾਂ ਦਾ ਜਿਹੜੇ ਮੇਨ ਹੈੱਡ ਸੀਗੇ ਉਹ ਸੀਗੇ ਭਾਈ ਮਹਾਂ ਸਿੰਘ। ਚਾਲੀ ਸਿੰਘਾਂ ਦੀ ਟੁਕੜੀ ਦੇ ਜਿਹੜੇ ਮੇਨ ਕਹਿ ਲਓ ਵੀ ਹੈੱਡ ਸੀਗੇ ਉਹ ਭਾਈ ਮਹਾਂ ਸਿੰਘ ਸੀਗੇ। ਅਤੇ ਮਹਾਂ ਸਿੰਘ ਜੀ ਨੇ ਇੱਕ ਚਿੱਠੀ ਲਿਖੀ, Vadava ਲਿਖਿਆ ਜਾਂ ਅਸਤੀਫਾ ਲਿਖਿਆ ਵੀ ਤੁਸੀਂ ਕਾਹਦੇ ਗੁਰੂ ਵੀ ਤੁਹਾਡੇ ਸਿੰਘ ਆ ਜਿਹੜੇ ਭੁੱਖੇ ਲੜ ਰਹੇ ਨੇ, ਤੁਸੀਂ ਰੋਟੀ ਤਾਂ ਖਵਾ ਨਹੀਂ ਸਕਦੇ, ਜਾਂ ਕਈ ਹੋਰ ਇੱਦਾਂ ਦੇ ਇਲਜ਼ਾਮ ਲਾਏ। ਕਹਿੰਦੇ ਵੀ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੰਘ ਨਹੀਂ। ਇਹ ਉਹਨਾਂ ਨੂੰ ਛੱਡ ਕੇ ਆ ਗਏ। ਜਦੋਂ ਇਹ ਗੁਰੂ ਸਾਹਿਬ ਨੂੰ ਛੱਡ ਕੇ ਆ ਗਏ ਸਿੰਘ, ਤਾਂ ਇਲਾਕੇ ਦੀਆਂ ਸੰਗਤਾਂ ਨੇ ਚੰਗਾ ਮਾੜਾ ਇਹਨਾਂ ਨੂੰ ਕਿਹਾ। ਔਰਤਾਂ, ਘਰ ਦੀਆਂ ਔਰਤਾਂ ਨੇ ਵੀ ਕਹਿ ਤਾ ਕਿ ਤੁਸੀਂ ਚੂੜੀਆਂ ਪਾ ਲਓ, ਤੁਸੀਂ ਗੁਰੂ ਸਾਹਿਬ ਨੂੰ ਧੋਖਾ ਦੇ ਕੇ ਆਏ ਹੋ, ਉਹਨਾਂ ਨੂੰ ਛੱਡ ਕੇ ਆਏ ਹੋ ਮਾੜੇ ਸਮੇਂ ਦੇ ਵਿੱਚ। ਗੁਰਦੁਆਰਾ ਸਾਹਿਬ ਦਾ ਸਰੋਵਰ ਬਹੁਤ ਵੱਡਾ, ਉਹਦੇ ਆਲੇ ਦੁਆਲੇ ਬਾਜ਼ਾਰ ਫੈਲਿਆ ਹੋਇਆ ਅਤੇ ਗੁਰਦੁਆਰਾ ਸਾਹਿਬ ਵਾਸਤੇ ਵੀ ਕਈ ਗੇਟ ਨੇ ਅਤੇ ਸਾਰੇ ਗੇਟਾਂ ਦੇ ਨਾਲ ਨਾਲ ਬਾਜ਼ਾਰ ਆ, ਬੱਚਿਆਂ ਦੇ ਖਿਡੌਣੇ ਆ। ਅਤੇ ਆਪਾਂ ਫਿਰ ਉੱਥੇ ਹੀ ਆਉਂਦੇ ਹਾਂ। ਇਹ ਗੱਲ ਹੈਗੀ ਆ ਸਤਾਰਾਂ ਸੌ ਚਾਰ ਦਸੰਬਰ ਦੇ ਵਿੱਚ ਮੁਗਲਾਂ ਨੇ ਕਿਹਾ ਕਿ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਕੁਰਾਨ ਦੀਆਂ ਸੌਹਾਂ ਤੱਕ ਖਾਧੀਆਂ, ਪਰ ਗੁਰੂ ਜੀ ਨੂੰ ਪਤਾ ਸੀ ਵੀ ਇਹ ਝੂਠੀਆਂ ਸੌਹਾਂ ਖਾ ਲੈਂਦੀਆਂ ਨੇ ਮੁਗਲ ਫੌਜਾਂ।
ਫਿਰ ਮੁਗਲ ਫੌਜਾਂ ਨੇ ਕੀ ਕੀਤਾ, ਪਹਾੜੀ ਰਾਜਿਆਂ ਨੂੰ ਲਿਆਂਦਾ ਅਤੇ ਗੁਰੂ ਸਾਹਿਬ ਨੂੰ ਯਕੀਨ ਦਿਵਾਇਆ ਕਿ ਨਹੀਂ, ਅਸੀਂ ਸੱਚ ਬੋਲਦੇ ਹਾਂ, ਤੁਸੀਂ ਕਿਲ੍ਹਾ ਖਾਲੀ ਕਰ ਦਿਓ। ਫਿਰ ਗੁਰੂ ਜੀ ਨੇ ਦੇਖਿਆ ਕਿ ਕੁਝ ਸਿੰਘ ਮੇਰੇ ਤੋਂ ਨਾਰਾਜ਼ ਹੋ ਕੇ ਵੀ ਚਲੇ ਗਏ, ਚਾਲੀ ਸਿੰਘ ਜਿਹੜੇ ਮੁਕਤੇ ਆ, ਅਤੇ ਰਾਸ਼ਨ ਵੀ ਹੈ ਨਹੀਂ ਗਾ, ਵੀ ਆਪਾਂ ਨੂੰ ਕਿਲ੍ਹਾ ਛੱਡ ਦੇਣਾ ਚਾਹੀਦਾ। ਪਰ ਉਹ ਸੌਹਾਂ ਜਿਉਂ ਹੀ ਇਹਨਾਂ ਨੇ ਕਿਲ੍ਹਾ ਛੱਡਿਆ, ਤਿਉਂ ਹੀ ਫੌਜਾਂ ਇਹਨਾਂ ਦੇ ਮਗਰ ਲੱਗ ਗਈਆਂ। ਇਹ ਫਿਰ ਆਨੰਦ ਸਰਸਾ ਨਦੀ 'ਤੇ ਪਰਿਵਾਰ ਦਾ ਵਿਛੋੜਾ ਹੋ ਗਿਆ। ਫਿਰ ਇਹ ਉੱਥੋਂ ਚੱਲਦੇ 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 ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ, ਰੋਪੜ, ਕੋਟਲਾ ਨਿਹੰਗ, ਚਮਕੌਰ ਸਾਹਿਬ, ਮਾਛੀਵਾੜਾ, ਆਲਮਗੀਰ, ਜੱਟਪੁਰੇ, ਰਾਏਕੋਟ, ਕਾਂਗੜ, ਦੀਨਾ, ਰਮਾਲਾ, ਭਾਈ ਭਗਤਾ, ਬਰਗਾੜੀ, ਬਹਿਬਲ ਹੁੰਦੇ ਹੋਏ ਇਹ ਮੁਕਤਸਰ ਸਾਹਿਬ ਵਿਖੇ ਆਏ। ਹੁਣ ਬਾਬਾ ਜੀ ਤੋਂ ਆਪਾਂ ਇਤਿਹਾਸ ਸੁਣਦੇ ਹਾਂ, ਕਿਉਂਕਿ ਇਹ ਇਤਿਹਾਸ ਦੀ ਇਹਨਾਂ ਨੂੰ ਕਾਫੀ ਨੌਲੇਜ ਆ ਅਤੇ ਇਹਨਾਂ ਨੇ ਇਤਿਹਾਸ ਬਹੁਤ ਪੜ੍ਹਿਆ ਵੀ ਆ।
ਘੋੜਾ ਬੰਨੇ ਇੱਥੇ ਦੇ ਨਾਲ ਦੀ ਹਾਂਜੀ ਹਾਂਜੀ, guru gobind singh ਇੱਥੇ ਆਏ ਸੀ।
ਨੀਲਾ ਘੋੜਾ। ਵਾਹਿਗੁਰੂ ਸੱਚਾ ਪਾਤਸ਼ਾਹ,
ਮਾਂ ਸਿੰਘ ਨੂੰ ਇੱਥੇ ਆਪਣੀ ਝੋਲੀ 'ਚ ਪਾਇਆ ਸੀ।
ਵਾਹਿਗੁਰੂ ਸੱਚਾ।
ਘੋੜਾ ਬੰਨ੍ਹ ਕੇ ਮਾਂ ਸਿੰਘ ਨੂੰ ਫਤਿਹ ਨੂੰ ਉਹਨੂੰ ਝੋਲੀ 'ਚ ਪਾ ਕੇ
ਹਾਂਜੀ,
ਠੀਕ ਹੈ ਜੀ,
ਉਹਨੂੰ ਕਿਹਾ ਮੰਗ, ਕੀ ਮੰਗਣਾ? ਰਾਜ ਮੰਗ, ਉਮਰ ਮੰਗ, ਇਹ ਕੁਛ ਨਹੀਂ ਮੰਗਣਾ, ਇੱਕੋ ਚੀਜ਼ ਮੰਗਣੀ ਜਿਹੜੀ ਤੈਨੂੰ vadava ਲਿਖ ਕੇ ਦਿੱਤਾ ਸੀ ਉਹ ਕੱਟ ਦੇ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਉਹ vadava ਕੱਟ
ਉਹ ਉਹ ਆਹ ਜਗ੍ਹਾ ਹੈ ਜੀ।
ਹਾਂਜੀ, ਇੱਥੇ ਬੈਠ ਕੇ
ਜਗ੍ਹਾ ਉੱਥੇ ਘੋੜਾ ਬੰਨਿਆ, ਇਸੇ ਜਗ੍ਹਾ ਤੇ ਮਹਾਰਾਜ ਨੇ ਆਪਣੀ ਝੋਲੀ ਉਹ ਸਿਰ ਪਾਇਆ, ਮੂੰਹ ਪੂੰਝਿਆ, ਕਮਰ ਕਸਾ ਖੋਲ ਕੇ
ਅੱਛਾ,
ਜਿਹੜੀ ਆ ਤੁਸੀਂ
ਠੀਕ ਹੈ,
ਖੂਨ ਦਾ ਲਿਬੜਿਆ ਸੀ, ਉਹ ਖੂਨ ਦੇ ਪਜਾਮੇ ਤੇ ਕੁੜਤੇ ਡੱਲੇ ਦੇ ਘਰ ਤਲਵੰਡੀ ਸਾਹਿਬ ਉਹ ਲਿਬੜੇ ਰੱਖੀ ਬੈਠੇ ਉੱਥੇ ਜਾ ਕੇ ਸੌਂਪੇ ਬਤਾਓ ਇਸੇ ਜਗ੍ਹਾ ਤੇ ਪਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। vadava ਇਸੇ ਜਗ੍ਹਾ ਤੇ ਪਾੜਿਆ ਜਿੱਥੇ ਗੁਰੂ ਗ੍ਰੰਥ ਸਾਹਿਬ। ਠੀਕ ਹੈ।
ਜਿਹੜੀ ਤੁਸੀਂ ਫੋਟੋ ਵੇਖੀ ਨਾ, guru gobind singh ਆਪਣਾ ਝੋਲੀ 'ਚ ਭਾਈ ਮਹਾਂ ਸਿੰਘ ਪਏ ਹੋਏ ਆ,
ਇਹ
ਹਾਂਜੀ ਹਾਂਜੀ।
ਉਹ ਇਸ ਜਗ੍ਹਾ ਉੱਤੇ ਹੀ ਹੈ।
ਅੱਛਾ, ਮਹਾ ਸਿੰਘ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਦਾਵੇ ਦੀ ਫੋਟੋ ਹੈਗੀ ਐਂ ਕਰਦੇ ਜਿਹੜੀ ਹੈਗੀ ਉਹ
ਵਾਹ ਜੀ ਵਾਹ।
ਮਹਾਰਾਜ ਨੇ ਸਾਰਾ ਕੁਛ ਪ੍ਰਵਾਨ ਕਰਤਾ।
ਇੱਥੇ।
ਉਹ ਟੁਕੜਾ ਜਿਹੜਾ ਚਿੱਠੀ ਦਾ ਉਹ ਨਹੀਂ ਕਮਰ ਨਾਲ ਬੰਨੀ ਰੱਖਾ,
ਅੱਛਾ,
ਸਭ ਚੀਜ਼ ਚਲੀ ਗਈ, ਵੱਡੇ ਵੱਡੇ ਗ੍ਰੰਥ ਚਲੇ ਗਏ, ਪਰ ਉਹ ਟੁਕੜਾ ਨਹੀਂ ਕਿਤੇ ਸਿੱਟਿਆ, ਉਹ ਜੇਬ 'ਚ ਰੱਖਿਆ।
ਠੀਕ ਹੈ ਜੀ।
ਇੱਥੋਂ ਟਿੱਬੀ ਸਾਹਿਬ ਗੁਰਦੁਆਰਾ, ਉੱਥੇ ਮਹਾਰਾਜ ਸੀਗੇ, ਡੇਰਾ ਉੱਥੇ ਸੀ ਇਹਨਾਂ ਦਾ। ਇੱਥੋਂ mai bhago ਗਈ ਹੈ ਕਿ ਯੁੱਧ ਹੋ ਰਿਹਾ ਬਹੁਤ ਤਕੜਾ। ਇਹ ਢਾਬ ਹੈ, ਇੱਥੇ ਛੱਪੜ ਸੀਗਾ, ਇਹ ਢਾਬ ਸੀ, ਇੱਥੇ ਪਾਣੀ ਇਸ ਤੋਂ ਅਗਾਂਹ ਕਿਤੇ ਨਹੀਂ ਮਿਲਦਾ ਸੀ ਉਹਨਾਂ ਨੂੰ।
ਅੱਛਾ, ਇਹ ਢਾਬ ਸੀਗੀ ਬਿਲਕੁਲ ਜੀ,
ਜਿਹੜੇ ਫੌਜ ਸੀਗੀ ਉਹ ਪਿਛਾਂਹ ਮੁੜ ਗਈ।
ਔਰੰਗਜ਼ੇਬ ਦੀ।
ਔਰੰਗਜ਼ੇਬ ਦੀ ਕਪੂਰੇ ਵਜ਼ੀਰ ਖਾਨ ਸੀਗਾ, ਕਪੂਰੇ ਨੇ ਕਿਹਾ ਵੀ ਅਗਾਂਹ ਪਾਣੀ ਹੈ ਨਹੀਂ, ਪਿੱਛੇ ਮੁੜ ਚਲੋ। ਉਹ ਫਿਰ ਪਿੱਛੇ ਮੁੜ ਗਏ।
ਉਹ ਇੱਥੇ ਤੱਕ ਪਿੱਛਾ ਕਰਦੇ ਆਏ ਆ ਇਹਨਾਂ ਦਾ।
ਇੱਥੇ ਕਿ ਪਿੱਛੇ ਇੱਥੇ ਲੜੇ ਆ, ਚਾਲੀ ਸਿੰਘ ਇੱਥੇ ਸ਼ਹੀਦ ਹੋਏ।
ਹਾਂਜੀ, ਲੜਾਈ ਹੋਈ ਹੈ ਜੀ।
ਚਾਲੀ ਸਿੰਘ ਸ਼ਹੀਦ ਹੋਇਆ।
ਚਾਲੀ ਸਿੰਘਾਂ ਨੂੰ ਇਕੱਠਾ ਕਰਕੇ ਸ਼ੀਸ਼ ਗੰਜ ਗੁਰਦੁਆਰੇ ਇਸ ਨਾਲ ਹੈਗਾ,
ਇੱਥੇ ਸ਼ਹੀਦ ਗੰਜ ਨਾਲ ਹੀ ਰਹਿ ਗਏ
ਅੱਛਾ, ਨਾਲ ਹੀ ਹੈ ਜੀ।
ਨਾਲ ਉੱਥੇ ਉਸਦਾ ਉੱਥੇ ਸੰਸਕਾਰ ਕੀਤਾ ਚਾਲੀ ਨੇ।
ਆ ਗਲੀ ਦੇ ਸੰਨ ਕੇ ਸਾਹਮਣੇ ਤੁਸੀਂ।
ਠੀਕ ਹੈ,
ਉਹ ਇਹ ਗੱਲ ਤਾਂ ਹੈਗੀ ਜੇਠ ਮਹੀਨੇ ਦੀ, ਮਈ ਦੀ ਹੈ,
ਇਹ ਸਤਾਰਾਂ ਸੌ ਪੰਜ ਦੀ ਗੱਲ ਆ ਇਹ, ਕਿਉਂਕਿ ਅਸੀਂ ਪਿਛਲੇ ਅਸੀਂ ਗਏ ਸੀ ਹੁਣ ਮਾਛੀਵਾੜਾ ਸਾਹਿਬ,
ਇਹ ਮਈ ਦੀ ਹੈ।
ਠੀਕ ਹੈ ਜੀ,
ਅਸੀਂ ਉੱਥੇ ਦਾ ਇਤਿਹਾਸ ਦੱਸ ਕੇ ਆਏ ਲੋਕਾਂ ਨੂੰ, ਤੇ ਹੁਣ ਅਸੀਂ ਉੱਥੇ ਆਏ ਸੀ, ਉੱਥੇ ਪੰਜ ਦਸੰਬਰ ਦੀ ਆ, ਫਿਰ ਉੱਥੋਂ ਆਉਂਦੇ ਆਉਂਦੇ ਇੱਥੇ ਮਈ ਤੱਕ ਹੋ ਗਿਆ ਹੋਣਾ ਮਹੀਨਾ।
ਠੀਕ ਹੈ ਜੀ।
ਇੱਥੇ ਮੈਂ ਫਿਰ ਇਹ ਦੀਨੇ ਕਾਂਗੜ ਰਹੇ ਨਾ,
ਗਰਮੀ ਦੀਨੇ ਕਾਂਗੜ ਤੋਂ
ਹੂੰ
ਦੀਨੇ ਕਾਂਗੜ ਰਹੇ, ਕੋਠੇ ਗੁਰੂ ਕੇ ਆ ਗਏ, ਫਿਰ ਇਸਮੇਂ ਗੁਰੂ ਸਰ ਰਹੇ, ਜਲਾਲ
ਹੁੰਦੇ ਹੋਏ
ਹਾਂ ਬਿਲਕੁਲ,
ਰਹੇ, ਜ਼ਫਰਨਾਮਾ ਇੱਥੇ ਲਿਖਿਆ ਦੀਨੇ ਕਾਂਗੜ, ਦੀਨੇ ਕਾਂਗੜ ਦਾ ਜ਼ਫਰਨਾਮਾ ਲਿਖਿਆ।
ਦਫਨਾ ਇੱਥੇ ਲਈ।
ਉੱਥੋਂ ਫਿਰ mai bhago ਜਾ ਕੇ ਮਹਾਰਾਜ ਨੂੰ ਦੱਸਦੀ ਹੈ ਵੀ ਸਿੰਘ ਸ਼ਹੀਦ ਹੋ ਗਏ, ਮੈਂ ਉਹਨਾਂ ਤੇ ਜ਼ਖਮੀ ਹਾਂ ਤੇ ਤੁਸੀਂ ਸਾਰ ਲਓ। ਤੇ ਮਹਾਰਾਜ ਨੇ ਉੱਥੋਂ ਘੋੜੇ ਤੇ ਚੜ੍ਹੇ, ਇਹ ਚੜ੍ਹਨ ਲੱਗੇ ਰਕੇਬ ਟੁੱਟ ਗਈ, ਇੱਕਦਮ ਅਸੀਂ ਹੱਥ ਨਾਲ ਰੱਖਿਆ, ਰਕੇਬ ਟੁੱਟ ਗਈ, ਰਕੇਬ ਉੱਥੇ ਪਈ ਹੈ।
ਰਕਾਬਗੰਜ ਗੁਰਦੁਆਰਾ ਸਾਹਿਬ ਹੈਗੇ ਅੱਗੇ
ਅੱਛਾ ਅੱਛਾ,
ਉਹ ਫਿਰ ਉੱਥੇ ਜਿਹੜੇ ਆਏ, ਇਹ ਮੇਰਾ ਦਸ ਹਜ਼ਾਰ ਹੈ, ਮੇਰਾ ਵੀਹ ਹਜ਼ਾਰ ਹੈ, ਮੇਰੇ ਪਿੱਛੇ ਸਾਰੇ ਸ਼ਹੀਦ ਹੋਏ ਸੀ।
ਜਿੱਥੇ ਘੋੜੇ ਦੇ ਸਾਹਿਬ
ਉਹਦੇ ਇਸੇ ਸਵਾਸ ਸੀਗੇ,
ਕਿਤਾਬ ਦੇ ਕਿਤਾਬ ਦਿੱਤਾ
ਠੀਕ ਹੈ ਜੀ,
ਮਾਂ ਸਿੰਘ ਤੇ ਸਵਾਸ ਸੀਗੇ। ਇਹਨੂੰ ਫਿਰ ਝੋਲੀ 'ਚ ਪਾਇਆ, ਝੋਲੀ 'ਚ ਪਾ ਕੇ ਮੂੰਹ ਪੂੰਝਿਆ, ਚਿਹਰਾ ਪੂੰਝਿਆ, ਖੂਨ ਦਾ ਲਿਬੜਿਆ ਸੀ। ਬਹੁਤ ਮੰਗ ਲਾ, ਕੀ ਮੰਗਣਾ? ਕਹਿੰਦਾ ਬਸ ਕੁਛ ਨਹੀਂ ਮੰਗਣਾ, ਟੁੱਟੀ ਗੰਢ ਦੇ।
vadava ਪੜ ਦੋ।
ਇਹ ਟੁੱਟੀ ਗੰਢ ਗੁਰਦੁਆਰਾ, ਮੇਰੀ ਜਿਹੜੀ ਟੁੱਟੀ ਸੀ ਸਿੱਖੀ ਨਾਲ, ਉਹ ਵੀ ਗੰਢ ਦੇ, vadava ਪੜ ਦੇ।
ਹਾਂ ਅੱਛਾ, ਠੀਕ ਹੈ ਜੀ,
ਇਹਨਾਂ ਚਾਲੀਆਂ ਨੂੰ ਇਕੱਠਾ ਕਰਕੇ ਫਿਰ ਗੁਰਦੁਆਰੇ 'ਚ ਚਬੂਤਰੇ 'ਚ ਇਕੱਠਾ ਕਰਕੇ ਉਹਨਾਂ ਦਾ ਸੰਸਕਾਰ।
ਠੀਕ ਹੈ ਜੀ।
ਇਹਦਾ ਜੰਗਲ ਇਲਾਕਾ ਸੀ, ਬੀਆਬਾਨ ਸੀ।
ਬੀਆਬਾਨ ਸੀ ਇਹ
ਇਹ ਮਹਾਰਾਜ ਨੇ ਜੇਠ ਦਾ ਮਹੀਨਾ ਤਾਂ ਨਹੀਂ ਰੱਖਿਆ ਵੀ ਗਰਮੀ ਬਹੁਤ ਸੀ, ਸੰਗਤ ਆਊਗੀ, ਤੇ ਤੁਸੀਂ ਮਾਘ ਦਾ ਮਹੀਨਾ ਰੱਖ ਲਓ, ਮਹੀਨਾ ਮਨਾਉਣ ਦਾ।
ਮਾਘ ਦਾ।
ਛੋਟਾ ਜਿਹਾ ਨਹੀਂ ਆਪਣਾ।
ਮੈਂ ਸਾਰੇ ਇਤਿਹਾਸ ਪੜ੍ਹੇ, ਦੁਸ਼ਮਣ ਦੁਸ਼
ਹਾਂਜੀ,
ਮਾਘੀ ਦਾ ਮੇਲਾ ਲੱਗਦਾ।
ਮਾਘ
ਮਾਘੀ ਦਾ ਮੇਲਾ ਲੱਗਦਾ ਕੋਈ।
ਉਹ ਪਤਾ ਕੀ, ਸਰਦੀ ਦੇ ਵਿੱਚ ਇਸੇ ਕਰਕੇ ਲੱਗਦਾ ਕਿਉਂਕਿ ਇੱਥੇ ਗਰਮੀ ਦੇ ਕਾਰਨ ਫਿਰ ਪਾਣੀ ਦੀ ਉਦੋਂ ਸਮੱਸਿਆ ਦੇ ਕਾਰਨ, ਤੇ ਹੁਣ ਜਿਹੜਾ ਇਹਨੂੰ ਫਿਰ ਆਪਣਾ ਉਸ ਹਿਸਾਬ ਨਾਲ ਫਿਰ ਮਨਾਇਆ ਜਾਂਦਾ ਜੀ
ਪਾਣੀ ਦੀ ਪ੍ਰੋਬਲਮ ਆ। ਹਾਂ ਚਲੋ ਜੀ।
ਉੱਥੇ ਉੱਥੇ ਜਿਹੜਾ ਉਹ ਗੁਰਦੁਆਰਾ, ਉਹ ਗੁਰਦੁਆਰਾ ਉੱਥੇ ਸਿੰਘਾਂ ਨੇ ਮੋਰਚੇ ਲਾਏ ਹੋਏ ਸੀ, ਤੰਬੂ ਸਾਹਿਬ ਗੁਰਦੁਆਰਾ।
ਸਰਦੀ ਦੇ ਵਿੱਚ। ਹਾਂਜੀ, ਤੰਬੂ ਸਾਹਿਬ ਗੁਰਦੁਆਰਾ,
ਅੱਛਾ, ਉਹ ਤੰਬੂ ਸਾਹਿਬ ਗੁਰਦੁਆਰਾ ਵਾ, ਉੱਥੇ ਸਿੰਘਾਂ ਨੇ ਮੋਰਚੇ ਲਾਏ, ਨਾਲ ਹੀ ਮਾ- ਮਾਤਾ ਭਾਗੋ ਜੀ ਦਾ ਗੁਰਦੁਆਰਾ।
ਉਹਦੇ ਨਾਲ ਮਾਈ ਭਾਗੋ, ਮਾਤਾ ਭਾਗੋ। ਹਾਂਜੀ ਹਾਂਜੀ ਹਾਂਜੀ।
ਉਹਨਾਂ ਉੱਥੇ ਸਿੰਘਾਂ ਨੂੰ ਭੁਲੇਖਾ ਪਾਉਣ ਵਾਸਤੇ ਫੌਜ ਵੀ ਉੱਥੇ ਚਾਲੀ ਸੀ, ਉਹ ਹਜ਼ਾਰਾਂ ਸੀ।
ਉਹ ਹਜ਼ਾਰਾਂ।
ਤੰਬੂ ਨੂੰ ਝਾੜੀਆਂ ਤੇ ਕਛਹਿਰੇ ਪਾ ਸਮਾਨ ਸਿੱਟ।
ਤੇ ਜਿਹੜਾ guru gobind singh.
ਸਿੱਖਾਂ ਦਾ ਇਤਿਹਾਸ ਕੁਰਬਾਨੀਆਂ ਭਰਿਆ ਇਤਿਹਾਸ ਆ। ਜੇ ਗੁਰੂ ਜੀ ਨਾ ਹੁੰਦੇ, ਫੌਜਾਂ ਨਾ ਹੁੰਦੀਆਂ, ਤਾਂ ਸ਼ਾਇਦ ਅਸੀਂ ਵੀ ਇੱਥੇ ਮੁਗਲ ਹੀ ਹੁੰਦੇ। ਬਾਕੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਤਿਹਾਸ ਬਹੁਤ ਵੱਡਾ ਵਾ ਮੁਕਤਸਰ ਸਾਹਿਬ ਦਾ, ਇੱਕ ਵੀਡੀਓ ਦੇ ਵਿੱਚ ਦੱਸਣਾ ਮੁਸ਼ਕਲ ਆ। ਮੈਂ ਕੋਸ਼ਿਸ਼ ਕਰੂੰਗਾ ਕਿ ਆਉਣ ਵਾਲੀ ਵੀਡੀਓ ਕੋਈ ਇੱਦਾਂ ਦੀ ਬਣੀ ਅਤੇ ਮੈਂ ਉਹਦੇ ਵਿੱਚ ਪੂਰੀ ਡਿਟੇਲ ਨਾਲ ਇਤਿਹਾਸ ਦੱਸਾਂ, ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਹੌਸਲਾ ਵਧਾਇਓ। ਧੰਨਵਾਦ ਜੀ।